ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਆਏ ਆ ਬਾਈ ਗੁਰਵਿੰਦਰ ਕੋਲੇ ਤੇ ਗੁਰਵਿੰਦਰ ਬਾਈ ਨਾ ਦੱਸੂਗਾ ਜੇ ਕਿਸੇ ਨੇ ਘਰੇ ਗੋਭੀ ਦੀ ਪਨੀਰੀ ਕਿਵੇਂ ਤਿਆਰ ਕਰਨੀ ਹੈ ਜਾਂ ਗੰਢਿਆਂ ਦੀ ਪਨੀਰੀ ਕਿਵੇਂ। ਹੁਣ ਰੁੱਤ ਹੈਗੀ ਆ ਗੋਭੀ ਦੀ ਪਨੀਰੀ ਦੀ, ਹਨਾ? ਜੇ ਕਿਸੇ ਨੇ ਵੱਡੇ ਲੈਵਲ ਤੇ ਕਰਨੀ ਆ, ਉਹ ਵੀ ਕਿਸੇ ਨੇ ਬਾਈ ਨੇ ਬੀਜ ਲੈਣਾ ਹੋਵੇ, ਉਹ ਬਾਈ ਗੁਰਵਿੰਦਰ ਕੋਲੋਂ ਮਿਲੂਗਾ। ਜੇ ਕਿਸੇ ਨੇ ਗੋਭੀ ਦੀ ਪਨੀਰੀ ਲੈਣੀ ਆ, ਉਹ ਵੀ ਮਿਲ ਜੂਗੀ। ਤੇ ਪਰ ਤੁਸੀਂ ਆਪਦੇ ਘਰੇ ਉਗਾਓ, ਹਨਾ, ਸਸਤਾ ਬਈ ਕੰਮ ਹੈਗਾ। ਤੇ ਬਾਹਲਾ ਨਰਸਰੀਆਂ ਦੀ ਮਾਰ ਚੋਂ ਆਪਾਂ ਕੱਢਣੇ ਆ ਬੰਦੇ, ਹਨਾ, ਤੇ ਉਹ ਨਰਸਰੀ ਵਾਲੀ ਪਨੀਰੀ ਆਪਣੇ ਕੋਲੇ ਆ ਕੇ ਚੱਲਦੀ ਵੀ ਨਹੀਂ ਬਈ ਫਾਰਮ ਤੇ ਜਾਂ ਆਪਣੇ ਖੇਤ। ਉਹ ਵੀ ਬਾਈ ਤੋਂ ਗੱਲਬਾਤ ਕਰਾਂਗੇ ਤੇ ਬਾਈ ਨੇ ਕਿਹੜੇ ਕਿਹੜੇ ਬੀਜ ਲਾਏ ਆ, ਕਿਹੜਾ ਬੀਜ ਚੰਗਾ ਗੋਭੀ 'ਚ, ਸਾਰੀ ਜਾਣਕਾਰੀ ਦੇਵਾਂਗੇ। ਕੀ ਹਾਲ ਆ ਬਾਈ ਗੁਰਵਿੰਦਰ?
ਠੀਕ ਆ, ਵਧੀਆ ਬਈ।
ਬਾਈ ਜੀ ਆਪਾਂ ਸ਼ੁਰੂਆਤ ਕਰਦੇ ਆ, ਹਨਾ, ਜਿਹੜੇ ਹੁਣ ਕਿਸੇ ਭਰਾ ਨੇ ਆ 2-4 ਹਫ਼ਤੇ ਦੇ ਵਿੱਚ ਬੀਜ ਸਿੱਟਣਾ, ਕਿਹੜੀ ਵੈਰਾਈਟੀ ਲਾਵੇ ਉਹ ਫੁੱਲ ਗੋਭੀ ਦੀ?
ਬਈ ਹੁਣ ਜੇ ਵੱਡੇ ਲੈਵਲ ਤੇ ਲਾਉਣੀ ਆ, 1500 ਵਾਲੇ ਵਾਹਣ ਚ ਲੱਗੂਗੀ ਬਈ। ਉਹਦੇ ਵਿੱਚ ਜੋਤੀ 1 ਤੇ ਜੋਤੀ 1 ਦਾ ਟਾਈਮ ਆ ਬਈ, 5-7 ਦਿਨਾਂ ਨੂੰ ਜੋਤੀ 2 ਦਾ, ਸਟੱਡਨ ਕੰਪਨੀ ਦੀ ਇਹ ਬਈ।
ਅੱਛਾ,
ਤੇ ਜਿਵੇਂ ਆਪਾਂ ਜੋਤੀ 1 ਤੇ 2 ਲਾ ਰਹੇ ਆ, ਗਿਰਜਾ ਵੀ ਲਾ ਸਕਦੇ ਆ ਬਈ।
ਠੀਕ ਹੈ ਜੀ।
72 ਇਹ ਬਈ ਆਪਣੀ 7209 ਸੈਮੀਨਸ ਦੀ, ਇਹ ਪਹਿਲਾਂ ਵਾਲੀ ਵੈਰਾਈਟੀ ਇਹ ਹੁਣ ਵਾਹਣ ਚ।
ਤੇ ਜਿਹੜੀ ਆ ਖੜੀ ਆ ਬਾਈ, ਇਹਦਾ ਬਈ ਮਹਿੰਗਾ ਵੀ ਆ ਨਾ,
ਇਹ ਹਾਂ ਬਈ ਹੈਗਾ ਇਹ 50,000 ਨੂੰ ਕਿਲੋ। ਇਹਦਾ ਟਾਈਮ ਬਈ ਹੁਣ ਵਾਹਣ ਚ ਲੱਗਣ ਦਾ।
50,000 ਨੂੰ ਕਿਲੋ। ਠੀਕ ਹੈ। ਇਹ ਹੁਣ
ਜਿਹੜੀ ਜੋਤੀ 1 ਤੇ 2 ਆ, ਉਹਦਾ ਟਾਈਮ ਹੈਗਾ ਪਨੀਰੀ ਬੀਜਣ ਦਾ।
ਤੇ ਬਈ ਕਿਸੇ ਭਰਾ ਨੇ ਥੋੜੀ ਬਹੁਤ ਲਾਉਣੀ ਹੈ, ਵੱਧ ਲਾਉਣੀ ਹੈ, ਤੇ ਵਾਹਨ ਦੀ ਤਿਆਰੀ ਕਿਵੇਂ ਕਰਨੀ? ਜਿਹੜੀ ਤੁਸੀਂ ਜਿਵੇਂ ਆ ਬੈੱਡ ਬਣਾਈ ਨੇ, ਕੀ ਕੀ ਕਿਹੜੇ ਮਿੱਟੀ ਹੋਣੀ ਚਾਹੀਦੀ ਹੈ, ਕੀ ਉਹਦੇ ਵਿੱਚ ਕੋਈ ਰੇਹ ਵੀ ਪਊਗੀ ਜਾਂ ਕੋਈ ਫੰਗੀਸਾਈਡ ਵੀ ਪਊਗਾ, ਜਾਂ ਕਿਵੇਂ ਤਿਆਰੀ ਕਰਨੀ ਹੈ,
ਬਈ ਮੈਂ ਤਾਂ ਇਹ ਕਹਿਣਾ ਵੀ ਜਿਹੜੇ ਬੰਦੇ ਨੇ ਭਲੇ ਥੋੜੀ ਲਾਉਣੀ ਆ, ਵੱਧ ਲਾਉਣੀ, ਘਰੇ ਹੀ ਪਨੀਰੀ ਬੀਜੋ।
ਉਹਦਾ ਕੀ ਕਾਰਨ ਆ ਬਈ?
ਉਹਦਾ ਕਾਰਨ ਇਹ ਹੈ ਬਈ ਜੇ ਤੁਸੀਂ 4 ਕਨਾਲਾਂ ਲਾਉਣੀਆਂ, ਬਾਹਰੋਂ 4 ਕਨਾਲਾਂ ਦੀ ਪਨੀਰੀ ਲਿਆ ਕੇ ਲਾਉਂਗੇ, ਅੱਧੀ ਮੱਚ ਜੂ, ਫੇਰ ਤੁਹਾਨੂੰ ਗੇੜਾ ਲਾਉਣਾ ਪਊਗਾ, ਨਾਲੇ ਮਹਿੰਗਾ ਪਊਗਾ।
ਨਾਲੇ ਮਹਿੰਗਾ ਪਊ ਕੰਮ।
ਜੇ ਤੁਸੀਂ 4 ਕਨਾਲਾਂ ਲਾਉਣੀਆਂ, ਤੁਸੀਂ 5 ਕਨਾਲਾਂ ਦਾ ਬੀਜ ਘਰੇ।
ਮੱਚਣ ਦਾ ਬਈ ਕੀ ਕਾਰਨ ਆ, ਇਹਦਾ ਕੋਈ ਹੈਗਾ ਰੀਜਨ? ਜਿਵੇਂ ਨਰਸਰੀ 'ਚ ਜ਼ਿਆਦਾ ਕਿ ਲਵੀ ਲੂਵੀ ਜ਼ਿਆਦਾ ਹੁੰਦੀ ਹੈ ਤਾਂ?
ਮੱਚਣ ਦਾ ਕਾਰਨ ਬਹੁਤ ਵੱਡਾ ਕਾਰਨ ਆ ਬਈ, ਜਿਹੜਾ ਮੇਨ ਕਾਰਨ ਆ, ਜਿਹੜੇ ਉਹ ਹਰ ਇੱਕ ਦਿਨ ਤੋਂ ਲੈ ਕੇ 30 ਦਿਨਾਂ ਤੱਕ ਉਹ ਗ੍ਰੀਨ ਨੈਟ ਦੇ ਥੱਲੇ ਹੀ ਰੱਖਦੇ ਆ। ਜਦੋਂ ਹਾਂ ਆਪਾਂ ਕੀ ਕਰਦੇ ਆ ਬਈ, ਸੁਬਾਹ ਜਾਂਦੇ ਆ ਪਨੀਰੀ ਲੈਣ, ਸ਼ਾਮ ਨੂੰ ਆ ਕੇ ਵਾਹਣ ਚਲਾ ਦਿੰਦੇ ਆ।
ਅੱਛਾ, ਧੁੱਪ ਨਹੀਂ ਲਵਾਉਂਦੇ,
30 ਦਿਨ ਪਹਿਲਾਂ ਉਹ ਛਾਵੇਂ ਰਹਿੰਦੀ ਆ ਤੇ ਆਪਾਂ ਇੱਕ ਦਿਨ ਚ ਵਾਹਣ ਚਲਾ ਦਿੰਦੇ ਆ, ਧੁੱਪ ਲੱਗ ਜਾਂਦੀ ਆ, ਉਹਦੇ ਵਿੱਚ ਉਹੀ ਬੂਟਾ ਚੱਲਦਾ ਜਿਹੜਾ ਬੂਟਾ ਸਟਰੋਂਗ ਆ।
ਉਹ ਧੁੱਪ ਲੱਗ ਜਾਂਦੀ ਹੈ। ਤੇ ਆਹ ਬਈ ਤੁਸੀਂ ਤਾਂਗੇ ਲਾਇਆ ਪਿਆ ਹੈ ਤੁਹਾਡਾ,
ਹੁਣ ਆ ਜਿਵੇਂ ਬਈ ਮੇਰੇ ਹੁਣ 15 ਦਿਨਾਂ ਦੀ ਪਨੀਰੀ ਹੈ, ਇਹ ਹੁਣ ਹੋ ਗਈ ਬਈ 18 ਦਿਨਾਂ ਦੀ ਪਨੀਰੀ।
ਇਹਦਾ ਤੁਸੀਂ ਟਿੰਡਿਆਂ ਵਾਂਗੂ ਮੁੱਲ ਦਾ ਉਹ ਕਰੀ ਜਾਂਦੇ ਨਾ, ਰਾੜੀ ਜਾਂਦੇ ਨਾ।
ਹਾਂ ਬਈ 15 ਦਿਨਾਂ ਦੀ ਪਨੀਰੀ ਤੋਂ ਆਪਾਂ ਨੈੱਟ ਲਾ ਦਈਦਾ ਤਾਂ ਤੋਂ, ਤੇ 15 ਦਿਨ ਇਹਨੂੰ ਧੁੱਪੇ ਰੱਖਾਂਗੇ।
ਠੀਕ ਹੈ, ਠੀਕ ਹੈ, ਛਾਂ ਹੀ ਹੈ।
ਇਹਦਾ ਮੇਨ ਕਾਰਨ ਛਾਂ ਹੀ ਆ ਬਈ। ਤੇ ਦੂਜਾ ਬਈ ਬਿੱਡਾਂ ਦੀ ਜਿਹੜੀ ਥੱਲੇ ਪਾਉਣੀ ਆ ਬਈ, ਨਰਸਰੀਆਂ ਵਾਲੇ ਕੀ ਕਰਦੇ ਆ ਬਈ, ਜਿਵੇਂ ਹੁਣ ਮੇਰੀ ਪਨੀਰੀ ਆ, ਮੈਂ 30 ਦਿਨਾਂ ਦੀ ਕਰਕੇ ਦਊਂਗਾ, ਯੂਰੀਆ ਪਾ ਦਿੰਦੇ ਆ ਲਵੀ ਕਰਕੇ, ਜਿਹੜੀ 30 ਦਿਨਾਂ ਵਾਲੀ ਪਨੀਰੀ ਉਹ 18 ਦਿਨਾਂ 'ਚ ਤਿਆਰ ਕਰਕੇ ਅਗਲੇ ਨੂੰ ਦੇ ਦਿੰਦੇ ਆ।
ਹਾਂ, ਆਰਡਰ ਵਾਲੇ ਹੁੰਦੇ ਆ।
ਆਰਡਰ ਵਾਲੇ ਹੁੰਦੇ ਆ ਬਈ, ਉਹਨਾਂ ਦੀ ਮਜਬੂਰੀ ਹੁੰਦੀ ਆ ਤੇ ਆਪਾਂ ਨੂੰ ਐਂ ਹੁੰਦਾ ਵੀ ਪਨੀਰੀ ਬਹੁਤ ਸੋਹਣੀ ਖੜੀ ਆ, ਲਵੀ ਆ। ਉਹ ਯੂਰੀਆ ਪਾ ਕੇ, ਨਾਈਟ੍ਰੋਜਨ ਪਾ ਕੇ ਬਈ, NPK ਪਾ ਪਾ ਕੇ ਉਹ ਜਿਹੜੀ 30 ਦਿਨਾਂ ਦੀ ਬਜਾਏ ਉਹ 18-19 ਦੀ ਪਨੀਰੀ ਕਰਕੇ ਅਗਲੇ ਨੂੰ ਸੋਪ ਦਿੰਦੇ ਆ ਤੇ ਵਾਹਣ 'ਚ ਜਾ ਕੇ ਮੱਚ ਜਾਂਦੀ ਆ। ਮੱਚਣ ਦਾ ਕੋਈ ਹੱਲ ਹੀ ਨਹੀਂ, ਉਹ ਆਖਦੇ ਧੁੱਪ ਪੈ ਗਈ ਮੱਚ ਗਈ।
ਬਾਕੀ ਆਪਦੀ ਪਨੀਰੀ ਦਾ ਬਈ ਇਹ ਵੀ ਹੈ ਹਨਾ, ਜੇ ਤੁਹਾਨੂੰ ਕੋਈ ਜ਼ਿਆਦਾ ਲੇਬਰ ਨਹੀਂ, ਜੇ ਨਰਸਰੀ ਚ ਲਿਆਂਦੀ ਉਹ ਤਾਂ ਲਾਉਣੀ ਪੈਣੀ ਇੱਕ ਦਿਨ ਚ।
ਉਹ ਤਾਂ ਬਾਈ ਤੁਹਾਨੂੰ ਸ਼ਾਮ ਨੂੰ ਲਾਉਣੀ ਹੀ ਪੈਣੀ, ਭਾਵੇਂ 10,000 ਲੈ ਲਾ।
ਹਾਂ, ਤੇ ਇਹ ਆਪਦਾ ਤੂੰ ਭਾਵੇਂ 2 ਵੱਟਾਂ ਲਾ ਲਾ, 10 ਲਾ ਲਾ, ਇਹ ਆਪਦੀ ਮਰਜ਼ੀ ਆ ਨਾ।
ਇਹ ਮੇਨ ਵੱਡਾ ਕਾਰਨ ਇਹੀ ਆ, ਮੌਕੇ ਤੇ ਪੱਟ ਕੇ ਲਾਓ ਬਈ, ਮੱਚਦੀ ਨਹੀਂ।
ਇੱਕ ਮਿੱਟੀ ਆਪਦੀ ਇੱਕ ਵਾਹਨ ਦੀ ਹੋ ਜਾਂਦੀ, ਉਹਦਾ ਵੀ ਨਹੀਂ ਫਰਕ ਪੈਂਦਾ ਨਾ, ਚੱਲਣ ਚ ਸੌਖਾ ਜਾਂਦਾ।
ਮਿੱਟੀ ਆਪਦੀ ਇੱਕ ਵਾਹਣ ਦੀ ਹੋ ਜਾਂਦੀ ਆ, ਉਹ ਸੁਆਵਾਂ ਤੇ ਤਿਆਰ ਕਰਦੇ ਆ ਬਈ, ਸੈਲਰਾਂ ਦੀਆਂ ਸੁਆਵਾਂ ਤੇ ਤਿਆਰ ਕਰਦੇ ਆ, ਆਪਾਂ ਆ ਕੇ ਵਾਹਣ ਚਲਾਉਣੀ ਹੁੰਦੀ ਆ।
ਤੇ ਆਹ ਬਈ ਕਿਵੇਂ ਹੁਣ ਮਿੱਟੀ 'ਚ ਕੋਈ ਰੇਰੂ ਵੀ ਪਾਈ ਹੈ ਕਿ ਨਹੀਂ ਪਾਈ?
ਇਹਦੇ 'ਚ ਬਈ, ਇਹਦੇ ਵਿੱਚ ਜਿਹੜੀ ਪਨੀਰੀ ਬੀਜਣੀ ਆਪਾਂ ਕੋਈ ਰੇਹ ਨਹੀਂ ਪੈਂਦੀ। ਕਈ ਕਿਸਾਨ ਭਰਾ ਪਹਿਲਾਂ ਥੱਲੇ ਰੇਹ ਪਾ ਦਿੰਦੇ, ਜਿਹੜਾ ਮੱਚਣ ਦਾ ਮੁੱਖ ਕਾਰਨ ਹੈ।
ਰੂੜੀ ਪਾ ਦਿੰਦੇ।
ਰੂੜੀ ਵੀ ਨਹੀਂ ਪਾਉਣੀ ਬਈ, ਰੂੜੀ ਪਾ ਦਿੰਦੇ ਆ।
ਹਾਂ, ਜਿਆਦੇ ਆਪਣੇ ਬੂਟਾ ਲੱਗ ਗਏ ਜਾਂ ਪਨੀਰੀ ਲੱਗ ਗਏ, ਰੂੜੀ ਇੱਕ ਦਿਨ ਚ ਪਾ ਕੇ ਮੱਲ ਬਣਾਉਣ ਨੂੰ ਬਹਿ ਜਾਂਦੇ, ਫਲ ਲੱਗਣਾ ਨਾ।
ਹਾਂ ਮੱਲ, ਹਾਂ ਬਈ, ਉਹ ਮੱਚ ਜਾਂਦੀ। ਇਹ ਜਮਾਂ ਨਰੋਲ ਮਿੱਟੀ ਤੇ ਬਾਈ ਪਨੀਰੀ ਬੀਜੀ ਜਾਂਦੀ ਆ। ਬਾਅਦ 'ਚ ਜੇ ਕੋਈ ਦਿੱਕਤ ਆਉਂਦੀ ਆ, ਉਦੋਂ ਬਾਅਦ ਉਹ ਤੇ ਟੈਕਨੀਕਲ ਵਰਤੇ ਜਾਂਦੇ ਆ।
ਹੂੰ
ਸਟਾਰਟਿੰਗ ਦੇ ਵਿੱਚ ਕੋਈ ਨਹੀਂ, ਬਸ ਮੇਨ ਧਿਆਨ ਇਹ ਰੱਖਣਾ ਪਾਣੀ ਦਾ ਲੈਵਲ ਬੈੱਡ 'ਚ ਇੱਕੋ ਜਿਹਾ ਜਾਵੇ। ਜਿੱਥੇ ਪਾਣੀ ਉੱਚਾ ਨੀਵਾਂ ਲੱਗੂਗਾ ਉੱਥੇ ਪਨੀਰੀ 'ਚ ਸਮੱਸਿਆ ਆਊਗੀ ਬਈ।
ਠੀਕ ਹੈ।
ਬੈੱਡ ਪਹਿਲਾਂ ਆਹ ਟਰੈਕਟਰ ਦੇ ਬਣਾਏ ਬੈੱਡ ਆ ਬਈ, ਏਡੇ ਏਡੇ ਗੱਪਲ ਆ। ਉਸ ਤੋਂ ਬਾਅਦ ਹੱਥ ਨਾਲ ਤਿਆਰੀ ਕਰੀ ਜਾਂਦੇ ਹਾਂ।
ਹੂੰ
ਜਿਵੇਂ ਆਹ ਦੋ ਬੈੱਡਾਂ ਦੀ ਤਿਆਰੀ ਰਹਿੰਦੀ ਆ, ਪਰਲੇ ਬੈੱਡ ਦੀ ਆਪਾਂ ਤਿਆਰੀ ਕਰਤੀ ਆ।
ਉਹਦਾ ਜਮਾ ਛਾਨਣੀ ਦੀ ਟਪਾਤਾ ਨਾ।
ਹਾਂ ਬਈ, ਆਹ ਦੋ ਬੈੱਡਾਂ ਨੂੰ ਸੁੱਕ ਗਿਆ, ਅਸੀਂ ਫੇਰ ਤਿਆਰੀ ਲਾਵਾਂਗੇ। ਰੋੜੀ ਜਾਣੀ ਕਿ ਕਹਿਣ ਦਾ ਭਾਵ ਵੀ ਰੋੜੀ ਤੋਂ ਰਹਿਤ ਹੋਣਾ ਚਾਹੀਦਾ, ਭਰਪੂਰੀ ਮਿੱਟੀ ਹੋਣੀ ਚਾਹੀਦੀ ਹੈ।
ਠੀਕ ਹੈ।
ਦੂਜਾ ਨੰਬਰ ਬਈ ਆਪਾਂ ਲਾਈਨਾਂ ਮਾਰ ਕੇ ਬੀਜ ਸੁੱਟ ਦੇਣਾ। ਨਵੇਂ ਕਿਸਾਨ ਕੀ ਕਰਦੇ ਆ, ਮਿੱਟੀ ਬੁੱਕਾਂ ਨਾਲ ਚੱਕ ਕੇ ਉੱਤੇ ਸੁੱਟ ਦਿੰਦੇ ਆ।
ਉਹ ਗਲਤ ਆ ਕੰਮ।
ਉਹ ਕਿਤੇ ਤਾਂ ਮੋਟੀ ਪੈ ਜਾਂਦੀ ਹੈ, ਕਿਤੇ ਪਤਲੀ ਪੈ ਜਾਂਦੀ। ਜਿੱਥੇ ਪਤਲੀ ਪੈ ਜਾਂਦੀ ਉੱਥੇ ਜਰਮੀਨੇਸ਼ਨ ਹੋ ਜਾਂਦੀ, ਜਿੱਥੇ ਮੋਟੀ ਪੈਂਦੀ ਉੱਥੇ ਹੁੰਦੀ ਨਹੀਂ। ਸਭ ਤੋਂ ਵਧੀਆ ਸੌਖਾ ਤਰੀਕਾ ਇਹ ਆ ਬਈ ਲਾਈਨਾਂ 'ਚ ਲਾਈਨਾਂ ਮਾਰ ਕੇ ਡੱਕੇ ਨਾਲ ਜਾਂ ਤੁਹਾਡੇ ਕੋਲ ਹੋਰ ਕੋਈ ਵੀ ਸੰਦ ਹੈਗਾ ਉਹਦੇ ਨਾਲ ਮਾਰ ਕੇ ਬਈ ਉੱਤੇ ਇੰਨੀ ਕੁ ਮਿੱਟੀ ਜਿਹੜਾ ਆਪਾਂ ਰੇਤਾ ਛਾਣਨ ਵਾਲਾ ਛਾਣਨਾ ਉਹਦੇ ਨਾਲ ਛਾਣ ਦੇਣੀ ਕਿ ਜਿਹੜਾ ਬੀਜ ਕਵਰ ਹੋ ਜੇ।
ਹੂੰ
ਉਸ ਤੋਂ ਬਾਅਦ ਕੀ ਕਰਦੇ ਆ ਬਈ ਕਿਸਾਨ, ਦੂਜੀ ਜਿਹੜੀ ਗਲਤੀ ਹੈ, ਥੱਲਿਓਂ ਪਾਣੀ ਛੱਡ ਦਿੰਦੇ ਆ।
ਠੀਕ ਹੈ।
ਉਹ ਆਪਣਾ ਟ੍ਰਾਇਲ ਲੱਗਾ ਪਿਆ ਬਈ, ਸਿੱਧੀ ਸਿੱਧੀ ਸਿੰਚਾਈ ਕੀਤੀ ਸੀ ਆਪਾਂ।
ਤੇ ਤੰਗ ਡੱਬ ਖੜੱਬੀ ਆ।
ਹਾਂ, ਉਹ ਉੱਗਰਨ ਦਾ ਕਾਰਨ ਇਹੀ ਹੈ ਬਈ ਕਿਉਂਕਿ ਜਦੋਂ ਸਿੱਧਾ ਪਾਣੀ ਛੱਡ ਦਿੰਦੇ ਆ, ਉਹ ਮੰਡ ਹੋ ਜਾਂਦੀ ਹੈ ਤੇ ਜਿਹੜਾ ਸਟਰੋਂਗ ਦਾਣਾ ਹੁੰਦਾ ਉਹ ਜਰਮੀਨੇਸ਼ਨ ਹੋ ਜਾਂਦਾ।
ਬੀ ਵੀ ਹੋ ਜਾਂਦਾ ਨਾ, ਬੀ ਵੀ ਅੱਗੜ ਪਿਛੜ
ਹਾਂ, ਤੇ 3 ਦਿਨ ਆਪਾਂ ਇਹ ਚੌਥੇ ਦਿਨ ਬਈ ਜਰਮੀਨੇਸ਼ਨ ਹੋ ਜਾਂਦੀ ਆ। ਆਪਾਂ ਤਿੰਨ ਟਾਈਮ ਜਾਂ ਡਰੰਮੀ ਨਾਲ ਜਾਂ ਫੁਹਾਰੇ ਨਾਲ ਜਾਂ ਕੋਈ ਇਹੋ ਜਿਹਾ ਤਰੀਕਾ ਆਪਾਂ ਜਿਹੜਾ ਕਿ ਉੱਤੋਂ ਪਾਣੀ ਛਿੜਕਦੇ ਰਹਿਣਾ।
ਖੜੇ ਨਾ।
ਆਪਾਂ ਓਨਾ ਚਿਰ ਛਿੜਕਦੇ ਰਹਿਣਾ ਜਿੰਨਾ ਚਿਰ ਬਈ ਉਹ ਜਰਮੀਨੇਸ਼ਨ ਨਹੀਂ ਹੁੰਦੀ। ਉਹਨੂੰ ਉੱਤੇ ਮੋਟੀ ਪਰਤ ਨਹੀਂ ਜੰਮਣ ਦੇਣੀ, ਉਹਨੂੰ ਨਮੀ ਬਣਾ ਕੇ ਰੱਖਣੀ ਹੈ 3 ਦਿਨ ਪਹਿਲੇ।
ਠੀਕ ਹੈ।
ਜਰਮੀਨੇਸ਼ਨ ਹੋ ਜਾਂਦੀ ਹੈ ਬਈ ਤੇ ਬਰੀਕ ਜਦੋਂ ਉਹ ਜਿਵੇਂ ਪਰਲਾ ਬੈੱਡ ਲੱਗਿਆ ਵਾ, ਜਦੋਂ ਏਡੀ ਏਡੀ ਪਨੀਰੀ ਹੋ ਜਾਏ ਉਦੋਂ ਥੱਲਿਓਂ ਪਾਣੀ ਫਲੱਡ ਰਾਹੀਂ ਲਾ ਦਿਓ ਬਈ, ਤੇ ਪਨੀਰੀ ਮਰਦੀ ਨਹੀਂ ਗੀ।
ਠੀਕ ਹੈ, ਫੇਰ ਕੋਈ ਚੱਕਰ ਨਹੀਂ। ਠੀਕ ਹੈ। ਤੇ ਇਹ ਬਈ ਖਾਲ ਜਿਹੜੀਆਂ ਤੁਸੀਂ ਬੈੱਡ ਬਣਾਏ ਆ, ਛੋਟੇ ਛੋਟੇ ਬਣਾਏ ਆ, ਚੜਾਈ ਕਿੰਨੀ ਰੱਖਣੀ ਹੈ ਬੈੱਡ ਦੀ?
ਇਹਦਾ ਬਈ ਚੌੜਾਈ ਆਪਾਂ 3 ਫੁੱਟ ਰੱਖ ਸਕਦੇ ਹਾਂ।
ਇਹਦਾ ਵੀ ਕੋਈ ਕਾਰਨ ਆ ਬਈ?
ਇਹਦਾ ਕਾਰਨ ਇਹ ਹੈ ਬਈ 3 ਫੁੱਟ ਦੀ ਚੌੜਾਈ ਰੱਖਾਂਗੇ, ਇੱਕ ਤਾਂ ਪਾਣੀ ਸਹੀ ਲੱਗਦਾ, ਦੂਜਾ ਦੋਨਾਂ ਪਾਸਿਆਂ ਤੋਂ ਬੈਠ ਕੇ ਕੱਖ ਸੌਖੇ ਨਿਕਲ ਜਾਂਦੇ ਆ, ਵਿੱਚ ਵੜਨ ਦੀ ਲੋੜ ਨਹੀਂ ਪੈਂਦੀ।
ਹੂੰ ਵਿੱਚ ਨਹੀਂ ਵੜਨਾ,
ਜੇ ਤੁਸੀਂ 5 ਫੁੱਟ ਦੀ ਕਿਆਰੀ ਬਣਾਓਗੇ ਤੇ ਕੱਖ ਨਹੀਂ ਨਿਕਲਣੇ ਬਈ, ਵਿੱਚ ਵੜਨਾ ਪਊ, ਮਿੱਧੀ ਜਾਊਗੀ।
ਫਿਰ ਵਿੱਚ ਵੜਨਾ ਪਊ, ਮਿੱਧੀ ਜਾਊ।
3 ਫੁੱਟ ਦਾ ਮੇਨ ਕਾਰਨ ਤਾਂ ਇਹੀ ਆ ਵੀ ਦੋਨਾਂ ਪਾਸਿਆਂ ਤੋਂ ਬੈਠ ਕੇ ਕੱਖ ਨਿਕਲ ਜਾਂਦੇ ਆ।
ਤੇ ਇੱਕ ਪੈਰ ਧਰਤਾ 500 ਹਜ਼ਾਰ ਦੀ ਗਈ ਪਨੀਰੀ ਹਨਾ।
ਹਾਂ ਬਈ, 30-40 ਬੂਟੇ ਕਿਤੇ ਗਏ ਨਹੀਂਗੇ।
ਹੂੰ
ਤੇ ਦੂਜਾ ਕਾਰਨ ਇਹ ਆ ਕਿ ਜਿੰਨੀ ਆਪਾਂ ਇਹਦਾ ਚੌੜਾਈ ਘੱਟ ਕਰਾਂਗੇ ਓਨਾ ਪਾਣੀ ਵਧੀਆ ਬਰਾਬਰ ਪ੍ਰੋਪਰ ਲੱਗੂਗਾ,
ਹੂੰ ਬਰਾਬਰ ਜਾਂਦਾ, ਉੱਚਾ ਨੀਵਾਂ ਵੀ ਹੋਊਗਾ ਫੇਰ ਵੀ ਪਾਣੀ ਇੱਕੋ ਜਿਹਾ ਲੱਗ ਜਾਂਦਾ।
ਫਿਰ ਵੀ ਆਪਾਂ ਨੂੰ ਕੱਢਣਾ ਸੌਖਾ ਹੋ ਜਾਂਦਾ ਬਈ, ਪਾਣੀ ਕੱਢਣਾ ਵੀ ਪੈਂਦਾ ਇਹਦੇ ਚੋਂ।
ਠੀਕ ਹੈ। ਤੇ ਬਾਈ ਜਦੋਂ ਪਨੀਰੀ ਉੱਗ ਰਿਹਾ ਵੀ ਉਦੋਂ ਵੀ ਕੋਈ ਸਪਰੇਅ ਕਰਨੀ ਹੈ ਇਹਨਾਂ ਤੇ?
ਬਈ ਇਹਦੇ ਤੇ ਪਹਿਲਾਂ ਜਦੋਂ ਪਹਿਲੀ ਸਪਰੇਅ ਕਰਨੀ ਆ ਬਈ, ਜਦੋਂ ਜਰਮੀਨੇਸ਼ਨ ਹੋ ਗਈ, ਆਪਾਂ ਨੂੰ ਦਿਸ ਗਈ ਵੀ 100 ਦੇ ਵਿੱਚੋਂ 80% ਜਰਮੀਨੇਸ਼ਨ, ਰਿਡੋਮਿਲ ਗੋਲਡ ਫੰਗੀਸਾਈਡ ਆਉਂਦਾ ਬਈ, ਜਿਹੜਾ ਜੜ੍ਹਾਂ ਨੂੰ ਮਜ਼ਬੂਤ ਕਰਦਾ ਤੇ ਥੱਲੇ ਫੰਗਸ ਨਹੀਂ ਪੈਣ ਦਿੰਦਾ।
ਪਹਿਲੀ ਸਪਰੇਅ ਜਿਹੜੀ? ਹੂੰ ਹੂੰ
ਉਹ ਆਪਾਂ ਬਈ ਉਹਦਾ ਛਿੜਕਾਅ ਕਰਨਾ ਇੱਕ ਵਾਰੀ।
ਠੀਕ ਹੈ।
ਜਦੋਂ ਉਹ ਤੀਜੇ ਪੱਤੇ ਤੇ ਆ ਜਾਏ ਫੇਰ ਉਹਦਾ ਛਿੜਕਾਅ ਕਰਨਾ ਬਈ। ਜਿਹੜਾ ਥੱਲੇ ਜੜ੍ਹਾਂ ਦਾ ਡੰਪਿੰਗ ਦੀ ਸਮੱਸਿਆ ਨੇ, ਕਈ ਵੀਰਾਂ ਦੀ ਕੰਪਲੇਨ ਆਉਂਦੀ ਹੁੰਦੀ ਆ ਬਈ ਪਨੀਰੀ ਉੱਗਰ ਕੇ ਇੱਥੋਂ ਵਿਚਾਲੋਂ ਟੁੱਟ ਕੇ ਐਂ ਡਿੱਗ ਪੈਂਦੀ ਆ, ਉਹ ਨਹੀਂ ਡਿੱਗਦੀ ਉਹਦੇ ਨਾਲ ਬਈ।
ਠੀਕ ਹੈ। ਤੇ ਕਿੰਨੇ ਦਿਨਾਂ 'ਚ ਬਈ ਤਿਆਰ ਹੋ ਜਾਂਦੀ ਹੈ ਪਨੀਰੀ? ਉਹ ਆਪਣੇ ਕਿੰਨੇ ਦਿਨਾਂ ਦੀ ਜਿਹੜੀ ਮਗਰ ਖੜੀ ਹੈ?
ਇਹ ਬਈ ਹੁਣ ਇਹ ਪਰਸੋਂ ਪੂਰੇ ਮਹੀਨੇ ਦੀ ਹੋ ਜਾਊਗੀ।
ਤੇ ਕਿੰਨੇ ਵੱਧ ਤੋਂ ਵੱਧ ਉਮਰ ਹੁੰਦੀ ਹੈ ਇਹਦੀ ਬਈ ਪਨੀਰੀ ਆਪਾਂ ਜੇ ਸਹੀ ਰਹੂਗੀ ਲੱਗ ਜੇ?
ਵੱਧ ਜਿਹੜੀ ਸਹੀ ਲੱਗ ਜੂ ਬਈ 30 ਤੋਂ 32 ਦਿਨ ਵੱਧ ਤੋਂ ਵੱਧ। ਪਹਿਲੀ ਗੱਲ ਤਾਂ ਇਹ 25 ਤੋਂ 30 ਦਿਨਾਂ ਦੇ ਵਿੱਚ ਵਿੱਚ ਲਾ ਦੇਣੀ ਚਾਹੀਦੀ ਆ। ਉਸ ਤੋਂ ਬਾਅਦ 32, 33, 35 ਦਿਨ ਕਰ ਸਕਦਾ। ਜਦੋਂ 40 ਦਿਨਾਂ ਦੀ ਹੋ ਗਈ, ਪਨੀਰੀ ਪੱਕਣ ਲੱਗ ਜਾਂਦੀ ਆ, ਵਾਹਣ 'ਚ ਜਾ ਕੇ ਫੁੱਲ ਐਡਾ ਹੀ ਬਣੂਗਾ।
ਠੀਕ ਹੈ।
ਹਾਂ
ਤੇ ਇੱਕ ਬਈ ਜਿਹੜੇ ਸੜਕਾਂ ਤੇ ਰੱਖੀ ਬੈਠੇ ਹੁੰਦੇ ਆ ਪਨੀਰੀ ਹਨਾ, ਮੁੜ ਕੇ ਕਹਿੰਦੇ ਫੁੱਲ ਨਹੀਂ ਬਣਦਾ, ਉਹ ਕਿਹੜੀ ਪਨੀਰੀ ਹੁੰਦੀ ਹੈ ਬਈ?
ਬਈ ਅੱਡੋ ਅੱਡਾ ਸਿਲੈਕਸ਼ਨ ਵੈਰਾਈਟੀਆਂ 'ਚ 25-2500 ਰੁਪਏ ਕਿਲੋ ਵੀ ਪਏ ਆ,
ਜਿਹੜੇ ਘਰੇ ਸਰੋਂ ਵਾਂਗੂ ਆਪਦੇ ਗੱਟੇ ਭਰੀ ਬੈਠੇ ਆ,
ਜਿਹੜੇ ਆਪਦੇ ਗੱਟੇ ਬਣਾਏ ਹੁੰਦੇ ਆ ਬਈ। ਤੇ ਇੱਕ ਇਹ ਵੀ ਹੈਗੇ 50-50 ਹਜ਼ਾਰ ਰੁਪਏ ਨੂੰ ਕਿਲੋ ਆ ਬਈ।
50,000 ਦਾ ਕਿਲੋ ਆ।
ਇਹਦੇ 'ਚ ਜੇ ਤੈਨੂੰ ਬੂਟੇ ਦੀ ਕੰਪਲੇਨ ਆ ਜੂ, ਇੱਥੇ ਹੀ ਦਿਖ ਜੂਗੀ ਵੀ ਆਹ ਬੂਟਾ ਨਹੀਂ ਹੁੰਦਾ।
ਨਹੀਂ ਹੁੰਦਾ।
ਤੇ ਜਿਹੜੀ ਸਿਲੈਕਸ਼ਨ ਵੈਰਾਈਟੀਆਂ ਨੇ ਘਰੇ ਤਿਆਰ ਕੀਤੀਆਂ, ਉਹ ਪੱਕਾ ਬਿੱਲ ਆ ਬਈ, ਪੂਰਾ GST ਵਾਲਾ ਬਿੱਲ ਇਹਦਾ।
ਬਾਕੀ ਇਹਦਾ ਬਈ ਪੱਕਾ ਬਿੱਲ ਵੀ ਹੋਊਗਾ ਨਾ? ਠੀਕ ਹੈ।
ਤੇ ਜਿਹੜਾ ਬਈ ਇਹ ਆਪਾਂ ਦੂਜੇ ਸੜਕ ਦੇ ਲਈ ਬੈਠੋ, ਸਿਲੈਕਸ਼ਨ ਵੈਰਾਈਟੀਆਂ ਨੇ ਘਰੇ ਤਿਆਰ ਕੀਤੇ ਹੁੰਦੇ ਆ ਬਈ, ਸਰੋਂ ਨੂੰ ਘਰੇ ਤਿਆਰ ਕਰ ਲੈਂਦੇ, ਉਹਦੇ ਵਿੱਚ ਕੋਈ ਛਾਂਟ ਨਹੀਂ ਹੁੰਦੀ, ਕੁਛ ਨਹੀਂ ਹੁੰਦੀ, ਅੱਧੀ ਜਾ ਕੇ ਅਗਲੇ ਦੇ ਵਾਹਣ 'ਚ ਨਿਸਰ ਜਾਂਦੀ ਆ।
ਉਹ ਨਾ ਆਪਾਂ ਅਗਲੇ ਨੂੰ ਲਾਂਭਾ ਦੇਣ ਜੋਗਿਆਂ ਕੋਈ, ਇੱਕ ਨੇ ਇੱਕ ਮੁੱਠੀ ਲੈਣੀ, ਦੋ ਮੁੱਠੀਆਂ ਲੈਣੀਆਂ ਹੁੰਦੀਆਂ ਹਨਾ।
ਹਾਂ ਬਈ, ਇੱਕ ਆਪਣਾ ਸਿਸਟਮ ਹੈ, ਜੇ ਕੋਈ ਇਕੱਠੀ ਵੀ ਲੈਂਦਾ ਤਾਂ ਵੀ ਨਹੀਂ ਲਾਂਭਾ ਦੇ ਸਕਦੇ।
ਹੂੰ
ਲਾਂਭਾ ਤਾਂ ਕਿਸਾਨ ਤੇ ਆ, ਤੂੰ ਦੇਖਭਾਲ ਨਹੀਂ ਚੰਗੀ ਕੀਤੀ।
ਹੂੰ ਅੱਗੇ ਆਪਣੇ ਹੋਏ ਆ ਨਾ ਕਾਣ, ਉਹ ਮਾੜਾ ਵੀ ਸੀਗਾ।
ਨਰਸਰੀ ਵਾਲੇ ਤੇ ਕੋਈ ਲਾਂਭਾ ਨਹੀਂ ਬਈ। ਆਪਣੇ ਇੱਥੇ ਹੋਈ ਆ, ਜਾਂ ਤੂੰ ਹਾਂ, ਜਾਂ ਤੂੰ ਟਾਈਮ ਪੀਰੀਅਡ ਗਲਤ ਆ, ਤੂੰ ਘਰੇ ਜਾ ਕੇ ਲੇਟ ਲਾਈ ਜਾਂ ਇਹ ਟਾਈਮ ਨਹੀਂ ਸਹੀ ਸੀ, ਜਾਂ ਤੇਰੀ ਦੇਖਭਾਲ 'ਚ ਕਮੀ ਆ ਬਈ।
ਠੀਕ ਹੈ, ਪਹਿਲਾਂ ਹੀ ਆਪਦਾ ਬਈ ਉਹ ਕਰੋ ਹਨਾ।
ਹਾਂ, ਪਹਿਲਾਂ ਹੀ ਬਈ।
ਧੰਨਵਾਦ ਬਾਈ ਗੁਰਵਿੰਦਰ, ਬਹੁਤ ਵਧੀਆ ਜਾਣਕਾਰੀ ਦਿੱਤੀ ਆ ਆਪਾਂ ਨੂੰ। ਤੇ ਗਾਂਹ ਹੋਰ ਬਾਈ ਕਿਹੜੀਆਂ ਪਨੀਰੀਆਂ ਲਾਉਂਗੇ ਇਦੂੰ ਬਾਅਦ ਤੁਸੀਂ?
ਇਸ ਤੋਂ ਬਾਅਦ ਬਈ ਹਰਾ ਪਿਆਜ਼ ਲਾਵਾਂਗੇ, ਜਿਹੜਾ ਮੈਂ ਹਰਾ ਪਿਆਜ਼ ਵੇਚੂੰਗਾ ਬਈ।
ਹਾਂ।
ਉਸ ਤੋਂ ਬਾਅਦ ਜਨਵਰੀ ਵਾਲਾ ਪਿਆਜ਼ ਵੀ ਆਪਾਂ ਲਾਵਾਂਗੇ ਬਈ।
ਹੂੰ
ਹੁਣ ਇਸ ਟਾਈਮ ਗੋਭੀ ਦੀ ਜਿਹੜੀ ਆਹ ਇੱਕ ਸੈਟਅਪ ਹੀ ਲਾਵਾਂਗੇ, ਇਸ ਤੋਂ ਬਾਅਦ ਆਪਣਾ ਗੋਭੀ ਦਾ ਪ੍ਰੋਗਰਾਮ ਬੰਦ ਆ ਬਈ। ਆਪਾਂ ਮੁੜ ਕੇ ਅਗਲੀ ਮਈ 'ਚ ਸਟਾਰਟ ਕਰਾਂਗੇ ਬਈ।
ਠੀਕ ਹੈ, ਬਹੁਤ ਬਹੁਤ ਧੰਨਵਾਦ ਬਾਈ ਗੁਰਵਿੰਦਰ।
ਧੰਨਵਾਦ ਬਈ ਤੁਹਾਡਾ ਹੀ ਬਹੁਤ ਬਹੁਤ।